Rajvir Jawanda ਹੁਣਾਂ ਦਾ ਇਲਾਜ ਚੱਲ ਰਿਹਾ। ਬਹੁਤ ਸਾਰੇ ਕਲਾਕਾਰ ਵੀ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਚਾਹਣ ਵਾਲੇ ਵੀ ਇੱਥੇ ਪਹੁੰਚੇ ਨੇ। ਹਾਲ ਹੀ 'ਚ ਅਸੀਂ Kamal Grewal ਦੇ ਨਾਲ ਮੁਲਾਕਾਤ ਕੀਤੀ ਹੈ, ਉਹ ਵੀ ਉਹਨਾਂ ਨੂੰ ਮਿਲਕੇ ਆਏ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕੀ ਅੰਦਰ ਦੇ ਹਾਲਾਤ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਅ, Rajvir Jawanda ਅ, ਬਹੁਤ ਹੀ ਚੰਗਾ ਇਨਸਾਨ ਤੇ ਬਹੁਤ ਹੀ ਸੂਝਵਾਨ ਕਲਾਕਾਰ ਆ, ਹਨਾ। ਪੂਰਾ ਪੰਜਾਬ ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ 'ਚ ਖੜਾ ਵਾ। ਸਾਰਿਆਂ ਦੀ ਅਰਦਾਸ ਤੇ ਬੇਨਤੀ ਸਦਕਾ ਜਿਹੜਾ ਉਹਦਾ ਰਿਜ਼ਲਟ ਇਹ ਆ ਵੀ ਉਹ Recover ਨੇ ਤੇ ਵਧੀਆ ਨੇ, ਪਰਿਵਾਰ ਵੀ ਹੌਸਲੇ 'ਚ ਆ ਤੇ ਪ੍ਰਮਾਤਮਾ ਅਸੀਂ ਵੀ ਅਰਦਾਸ ਕਰਦੇ ਹਾਂ ਤੇ ਆਉਂਦੇ ਰਵਾਂਗੇ।
ਅੱਛਾ ਜੀ।
ਕੱਲ੍ਹ ਨੂੰ ਫੇਰ ਅਸੀਂ ਆਵਾਂਗੇ। ਹੁਣ ਵੀ ਉਹਨਾਂ ਦੇ ਬ੍ਰਦਰ ਨਾਲ, ਮਦਰ ਨਾਲ ਅਸੀਂ ਬੈਠੇ ਰਹੇ ਹਾਂ ਤੇ ਠੀਕ ਆ। ਪਰਮਾਤਮਾ ਡੇ ਬਾਈ ਡੇ, ਜਿਵੇਂ ਡਾਕਟਰ ਕਹਿ ਰਹੇ ਨੇ, ਡਾਕਟਰ ਇਲਾਜ ਬਹੁਤ ਸੋਹਣਾ ਕਰ ਰਹੇ ਨੇ ਤੇ ਓਕਣ ਰਿਕਵਰੀ ਹੈ ਜਿਹੜੀ ਆ ਰਹੀ ਹੈ।
ਅਸੀਂ ਕੱਲ੍ਹ ਜਿੱਦਾਂ ਕਿਹਾ ਸੀ, ਕਹਿੰਦੇ ਕੱਲ੍ਹ ਬਹੁਤ ਕ੍ਰਿਟੀਕਲ ਸਿਚੁਏਸ਼ਨ ਸੀਗੀ, ਕੁਛ ਕਹਿੰਦੇ ਉਹਨਾਂ ਦੇ ਡੈਮੇਜ ਵਗੈਰਾ ਵੀ ਹੋਇਆ ਸੀ ਸਪਾਈਨਲ ਤੇ, ਤੇ ਅੱਜ ਤੁਸੀਂ ਅੰਦਰ ਆਪ ਹੋ ਕੇ ਆਏ ਹੋ, ਕਿਹੋ ਜਿਹਾ ਪਰਿਵਾਰ ਦਾ ਹਾਲਾਤ ਨੇ ਤੇ ਅੰਦਰ ਤੁਸੀਂ ਵੇਖਿਆ ਹੋਏਗਾ ਕਿਹੋ ਜਿਹੀ ਸਿਚੁਏਸ਼ਨ ਹੈ?
ਨਹੀਂ, ਦੇਖੋ, ਅੰਦਰ ਤਾਂ ਜਾਣ ਨਹੀਂ ਦੇ ਰਹੇ।
ਅੱਛਾ ਜੀ।
ਜਿਹੜੇ ਬ੍ਰਦਰ ਨੇ ਉਹਨਾਂ ਦੇ ਕੋਲ ਸਾਰੀ ਰਿਪੋਰਟ ਹੈਗੀ ਆ ਤੇ ਉਹਨਾਂ ਨੇ ਦੱਸਿਆ ਵੀ ਜਦੋਂ ਕੱਲ੍ਹ ਸੱਟ ਲੱਗੀ ਸੀ ਉੱਥੇ ਡਿੱਗ ਕੇ ਬ੍ਰੇਨ ਆ ਜਿਹੜਾ ਇੱਕ ਵਾਰ ਡੈਡ ਹੀ ਹੋ ਗਿਆ ਸੀ ਤੇ ਉਸ ਤੋਂ ਬਾਅਦ ਅ, ਜਦੋਂ ਫ- ਅ, ਇੱਥੇ ਆਏ ਨੇ ਤੇ ਦੁਬਾਰਾ ਆ ਕੇ ਜਿਵੇਂ ਜਿਵੇਂ ਉਹਨਾਂ ਨੂੰ ਉਹਨਾਂ ਨੇ ਆ ਦਿੱਤਾ ਫਸਟ ਏਡ ਜਾਂ ਵਗੈਰਾ, ਤੇ ਉਦੋਂ ਬਾਅਦ 'ਚ ਉਹ ਮਸ਼ੀਨ ਆ ਜਿਹੜੀ ਉਹਦੇ ਤੇ ਇਹਨਾਂ ਨੇ ਅਠਤਾਲੀ ਘੰਟੇ ਕਿਹਾ ਸੀ, ਦੋ ਦਿਨ, ਅੱਜ ਇੱਕ ਦਿਨ ਪੂਰਾ ਹੋ ਗਿਆ ਹਨਾ, ਉਸ ਹਿਸਾਬ ਨਾਲ ਅੱਜ ਰਿਕਵਰੀ।
ਅੱਛਾ ਜੀ। ਓਕੇ। ਵੇਖਿਆ ਕਾਫੀ ਉਹਨਾਂ ਨੂੰ ਪਿਆਰ ਮਿਲਦਾ, ਜਿਹੜੇ ਪੰਜਾਬੀ ਲੋਕ ਗੀਤ ਵੀ ਉਹ ਗਾਉਂਦੇ ਨੇ, ਪੰਜਾਬੀ ਆਪਣੇ ਲੋਕ ਪਹਿਰਾਵੇ ਦੇ ਵਿੱਚ ਕਾਫੀ ਪਸੰਦ ਕੀਤੇ ਜਾਂਦੇ ਨੇ। ਤੁਹਾਡੇ ਨਾਲ ਵੀ ਕਿਹੋ ਜਿਹਾ ਬੌਂਡ ਸੀ? ਤੁਹਾਡੇ ਵੀ ਗੀਤ ਜਿਹੜੇ ਕਾਫੀ ਫੇਮਸ ਨੇ ਤੇ ਅਸੀਂ ਹਾਲੇ ਵੀ ਸੁਣਦੇ ਹਾਂ, ਪਹਿਲਾਂ ਵੀ ਸੁਣਦੇ ਸੀਗੇ, ਸਰਦਾਰੀ ਗੀਤ ਹੋਵੇ। Rajvir Jawanda ਹੁਣੀ ਵੀ ਇਹੋ ਜਿਹੇ ਨਾਮਣੇ ਨਾਮੀ ਗਾਇ- ਗਾਇਕਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਦੇ ਗੀਤ ਵੀ ਕਾਫੀ ਹਿੱਟ ਹੋਏ, ਤੇ ਉਹ ਅ, ਉਹਨਾਂ ਦੇ ਸੁਭਾਅ ਦੀ ਗੱਲ ਕਰੀਏ ਤਾਂ ਉਹਨਾਂ ਵਿੱਚੋਂ ਵੀ ਉਹ ਕਾਫੀ ਖੁਸ਼ ਮਿਜਾਜੀ ਜਿਹੇ ਸੁਭਾਅ ਦੇ ਮਾਲਕ ਨੇ। ਤੁਹਾਡੇ ਨਾਲ ਕਿਹੋ ਜਿਹਾ ਬੌਂਡ ਸੀ ਜੇ ਗੱਲ ਕੀਤੀ ਜਾਵੇ ਤਾਂ?
ਬਹੁਤ ਵਧੀਆ, ਬਹੁਤ ਵਧੀਆ ਇਨਸਾਨ ਆ। ਜਦੋਂ ਵੀ ਕਦੇ ਅ, ਮੇਰੀ ਰੂਟੀਨ 'ਚ ਇਹ ਗੱਲ ਹੁੰਦੀ ਰਹਿੰਦੀ ਆ ਤੇ ਮੈਨੂੰ ਲੱਗਦਾ ਹੁਣ ਵੀ ਥੋੜਾ ਟਾਈਮ ਪਹਿਲਾਂ ਹੀ ਗੱਲ ਹੋਈ ਸੀ। ਅਸੀਂ ਪਿਛਲੇ ਸਾਲ ਤਾਂ ਦੋ ਤਿੰਨ ਸ਼ੋਆਂ 'ਚ ਇਕੱਠੇ ਹੋਏ ਆ। ਸਟੇਜਾਂ ਤੇ ਤਾਂ ਅਕਸਰ ਜਦੋਂ ਕਿਤੇ ਸਰਕਲ 'ਚ ਕਹਿ ਦੇਣਾ ਤੁਸੀਂ ਆਇਓ ਬਾਈ, ਜ਼ਰੂਰ ਪਹੁੰਚੋ, ਤੇ ਮੈਂ ਤੁਹਾਡੀ ਵੇਟ ਕਰ ਰਿਹਾ ਸੀ। ਤੇ ਇਹ ਆ ਵੀ ਉਹ ਇੰਨਾ ਚੰਗਾ ਇਨਸਾਨ ਹੋਣਾ ਤੇ ਪਰਮਾਤਮਾ ਅੱਗੇ ਬੇਨਤੀ ਆ ਵੀ ਪਰਮਾਤਮਾ ਕੋਈ ਵੀ ਉਹੋ ਜਿਹੀ ਤੱਤੀ ਵਾਹ ਨਾ ਲੱਗਣ ਦੇਵੇ ਪਰਿਵਾਰ ਨੂੰ ਤੇ ਤੰਦਰੁਸਤੀ ਦੀ ਜਿਹੜੀ ਇੱਕ ਚੰਗੀ ਨਿਊਜ਼ ਹੀ ਡੇ ਬਾਈ ਡੇ ਆਉਂਦੀ ਰਹੇ ਤੇ ਛੋਟੇ ਭਰਾ ਨੂੰ ਰਿਕਵਰੀ ਦੇ ਵਿੱਚ ਨਾ ਸਾਰੇ ਪੰਜਾਬ ਇੱਕ ਵਾਰ ਫਿਰ ਜੁੜ ਕੇ ਅਰਦਾਸ ਕਰਨ ਤਾਂ ਜੋ ਜਿਹੜੀ ਰਿਕਵਰੀ ਆ ਉਹ ਹੋਰ ਚੰਗੀ ਹੋ ਸਕੇ।
ਜਿਸ ਹਿਸਾਬ ਨਾਲ ਅਸੀਂ ਸਾਰਿਆਂ ਨੇ ਅਰਦਾਸ ਵਗੈਰਾ ਵੀ ਕੀਤੀ ਹੈ, ਸਾਰੇ ਕਹਿ ਰਹੇ ਆ ਕਿ ਮੈਨੂੰ ਲੱਗਦਾ ਇਹ ਇਹ ਪਿਆਰ ਹੀ ਹੈ ਜਿਹੜਾ ਉਹਨਾਂ ਨੂੰ, ਮਤਲਬ ਕੱਲ੍ਹ ਜਿਹੜੀ ਸਿਚੁਏਸ਼ਨ ਸੀ ਕ੍ਰਿਟੀਕਲ ਸੀ, ਅੱਜ ਕਹਿੰਦੇ ਨੇ ਇੰਪਰੂਵਮੈਂਟ ਹੋਈ ਹੈ। ਇਹ ਪਿਆਰ ਹੀ ਕਹਿ ਸਕਦੇ ਹਾਂ, ਅਰਦਾਸਾਂ ਤੁਹਾਡੀਆਂ ਹੋ ਗਈਆਂ, ਹੋਰ ਬਾਕੀ ਸਾਰੇ ਕਲਾਕਾਰਾਂ ਦੀ, ਪੰਜਾਬ ਦੀ ਅਰਦਾਸ ਹੀ ਹੈ ਜਿਹੜੀ ਤੁਸੀਂ।
ਜ਼ਰੂਰ ਜੀ ਜ਼ਰੂਰ। ਅਰਦਾਸ ਬੇਨਤੀ ਚ ਇੰਨੀ ਸ਼ਕਲੇ ਚ ਆ ਵੀ ਜਦੋਂ ਮੇਰੇ ਨਾਲ ਤੁਸੀਂ ਸਾਰੇ ਖੜ ਗਏ ਹਨਾ ਤੇ ਮਹਾਰਾਜ ਖੜ ਗਏ, ਤੇ ਡਾਕਟਰਾਂ ਦਾ ਖੁਦ ਵੀ ਇਹੀ ਕਹਿਣਾ ਸੀਗਾ ਵੀ ਸਾਰੇ ਆਪਾਂ ਅਰਦਾਸ ਕਰੀਏ ਕਿਉਂਕਿ ਬਹੁਤ ਕੁਝ ਪਰਮਾਤਮਾ ਦੇ ਹੱਥ ਆ ਤੇ ਉਹਦਾ ਰਿਜ਼ਲਟ ਵੀ ਇਹ ਆ ਵੀ ਜਦੋਂ ਚੰਗੀ ਨੀਤ ਨਾਲ ਜਾਂ ਚੰਗੇ ਸਾਰੇ ਜੁੜ ਕੇ ਆਪਾਂ ਬੇਨਤੀ ਕਰ ਰਹੇ ਹਾਂ ਅ, ਵਾਹਿਗੁਰੂ ਨੂੰ ਤੇ ਉਹਦੀ।
ਦਿਖ ਰਹੀ ਹੈ ਵੀ ਅੱਜ ਜਿਹੜੀ ਇੰਪਰੂਵਮੈਂਟ ਹੋਈ ਆ।
ਧੰਨਵਾਦ ਬਾਈ ਜੀ।
Thank you ਬਾਈ।
ਸੋ ਇਹ ਸਨ ਸਾਡੇ ਨਾਲ Kamal Grewal ਜੀ, ਜੋ Rajvir Jawanda ਹੁਣਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ Rajvir Jawanda ਦੀ ਹਾਲਤ 'ਚ ਥੋੜ੍ਹੀ ਜਿਹੀ ਇੰਪਰੂਵਮੈਂਟ ਆਈ ਹੈ, ਥੋੜ੍ਹੀ ਜਿਹੀ ਮੂਵਮੈਂਟ ਉਹ ਕਰ ਰਹੇ ਨੇ ਤੇ ਉਹ ਕੱਲ੍ਹ ਤੋਂ ਜਿਹੜੀ ਕੱਲ੍ਹ ਦੀ ਹਾਲਤ ਸੀਗੀ ਉਹਨਾਂ ਨਾਲੋਂ ਉਹ ਅੱਜ ਥੋੜ੍ਹੇ ਬੈਟਰ ਨੇ ਤੇ ਅਤੇ ਉਹਨਾਂ ਨੇ ਇਹੀ ਆਖਿਆ ਕਿ ਸਾਰੇ ਅਰਦਾਸ ਕਰੋ ਉਹ ਮੁੜ ਤੋਂ ਫਿਰ ਚੜ੍ਹਦੀ ਕਲਾ 'ਚ ਆਉਣ ਤੇ ਪੰਜਾਬੀ ਗਾਇਕੀ ਫਿਰ ਤੋਂ ਸ਼ੁਰੂ ਕਰਨ। ਕੈਮਰਾਮੈਨ ਸਾਹਿਬ ਦੇ ਨਾਲ ਮੈਂ ਰਜਤ ਚਲੋਤਰਾ, ਮੋਹਾਲੀ।